ਗੱਲ ਅੱਜ ਸਿਟੀ ਬਿਊਟੀਫੁਲ ਚੰਡੀਗੜ੍ਹ ਦੀ ਕਰਾਂਗੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਵੀ ਸਿਆਸਤ ਦਾ ਪਾਰਾ ਸਿਖਰਾਂ ਤੇ ਆ। ਮੇਰੇ ਨਾਲ ਕਾਂਗਰਸ ਦੇ ਬੇਹੱਦ ਸੀਨੀਅਰ ਲੀਡਰ ਮਨੀਸ਼ ਤਿਵਾੜੀ ਮੌਜੂਦ ਨੇ। ਮਨੀਸ਼ ਜੀ, ਬਹੁਤ ਸਵਾਗਤ ਹੈ ਜੀ। ਸਰ, ਪਹਿਲਾਂ ਤਾਂ ਚੰਡੀਗੜ੍ਹ ਆਏ ਹੋ, ਕਾਫੀ ਦੇਰ ਤੋਂ ਟਰਾਈ ਕਰ ਰਹੇ ਸੀ, ਚੰਡੀਗੜ੍ਹ ਇਲੈਕਸ਼ਨ ਲੜ ਰਹੇ ਹੋ, ਤਾਂ ਕਿਵੇਂ ਆ ਹੁਣ ਮਾਹੌਲ, ਕਿਵੇਂ ਆ ਚੰਡੀਗੜ੍ਹ ਦਾ ਜੀ?
ਦੇਖੋ, ਇਹ ਤਾਂ ਪਾਰਟੀ ਦਾ ਫੈਸਲਾ ਹੈਗਾ।
ਹੂੰ
ਲੋਕ ਸਭਾ ਦੀ ਇਲੈਕਸ਼ਨ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੁੰਦੀ।
ਜੀ।
ਇਹਦੇ 'ਚ ਪਾਰਟੀ ਕਈ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਫੈਸਲਾ ਕਰਦੀ ਹੈ।
ਹੂੰ
ਮੈਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੈ ਕਿ ਮੈਨੂੰ ਪਾਰਟੀ ਨੇ ਲੁਧਿਆਣੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ।
ਹੂੰ
ਦੋ ਵਾਰੀ ਮੈਂ ਉੱਥੋਂ ਚੋਣ ਲੜੀ, ਇੱਕ ਵਾਰੀ ਹਾਰੇ, ਇੱਕ ਵਾਰੀ ਜਿੱਤੇ। ਫਿਰ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੀ, ਉੱਥੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਔਰ ਉਹਨਾਂ ਦੋਨਾਂ ਕਰਮ ਭੂਮੀਆਂ ਤੇ ਸੇਵਾ ਕਰਨ ਤੋਂ ਬਾਅਦ ਅੱਜ ਮੈਨੂੰ ਆਪਣੀ ਜਨਮ ਭੂਮੀ ਚੰਡੀਗੜ੍ਹ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਕਾਂਗਰਸ ਪਾਰਟੀ ਨੇ। ਔਰ ਪਿਛਲੇ ਇੱਕ ਹਫ਼ਤੇ ਤੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਜਿੱਥੇ ਜਾ ਰਹੇ ਹਾਂ ਬਹੁਤ ਪਿਆਰ, ਸਤਿਕਾਰ, ਆਦਰ ਮਾਣ ਮਿਲ ਰਿਹਾ ਹੈਗਾ।
ਮਨੀਸ਼ ਜੀ, ਬਹੁਤ ਸਾਰੀਆਂ ਚੀਜ਼ਾਂ ਨੇ, ਅਗਰ ਚੰਡੀਗੜ੍ਹ ਦਾ ਜ਼ਿਕਰ ਕਰਿਆ ਜਾਵੇ ਤਾਂ ਚੰਡੀਗੜ੍ਹ ਤੁਸੀਂ ਕਿਹਾ ਮੇਰੀ ਇਹ ਜਨਮ ਭੂਮੀ ਹੈ, ਤਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੱਗਦਾ ਵੀ ਪਿਛਲੇ ਦਸ ਸਾਲ ਦੇ ਵਿੱਚ ਰਹਿ ਗਈਆਂ, ਇਹਨਾਂ ਨੂੰ ਤੁਸੀਂ ਸੰਸਦ 'ਚ ਉਠਾਓਗੇ?
ਦੇਖੋ, ਪਹਿਲੀ ਗੱਲ ਤਾਂ ਇਹ ਜਾਣਨੀ ਜ਼ਰੂਰੀ ਹੈ ਕਿ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਚੋਣ ਹੈ ਕੀ।
ਹੂੰ ਹੂੰ
ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣ
ਹੂੰ
ਹਿੰਦੁਸਤਾਨ ਦੇ ਲੋਕ ਰਾਜ ਨੂੰ ਬਚਾਉਣ ਦੀ ਚੋਣ ਹੈ।
ਜੀ।
ਜੇ ਕਿਤੇ ਇਹਨਾਂ ਦਾ ਦੜਾ ਸੱਟਾ ਦੁਬਾਰਾ ਲੱਗ ਗਿਆ, ਜੋ ਲੱਗ ਨਹੀਂ ਰਿਹਾ ਹੈਗਾ, ਤਾਂ ਇਹ ਮੁਲਕ ਦੀ ਆਖਰੀ ਚੋਣ ਹੋਊਗੀ।
ਹੂੰ ਹੂੰ
ਦੋ ਹਜ਼ਾਰ ਚੌਵੀ ਤੋਂ ਬਾਅਦ ਇਸ ਮੁਲਕ ਚੋਣ ਨਹੀਂ ਲੱਗੂਗੀ।
ਹੂੰ
ਜਿਹੜੀ ਦਸ ਸਾਲ ਤੋਂ ਅਨਡਿਕਲੇਅਰਡ ਐਮਰਜੈਂਸੀ ਲੱਗੀ ਹੋਈ ਹੈ, ਉਹ ਡਿਕਲੇਅਰਡ ਐਮਰਜੈਂਸੀ ਹੋ ਜਾਏਗੀ।
ਹੂੰ ਹੂੰ
ਦੂਜਾ, ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਚੋਣ ਹੈ, ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਸਿਰਜਿਆ ਸੀਗਾ।
ਹੂੰ ਹੂੰ
ਇਹ ਉਹ ਸੰਵਿਧਾਨ ਨੂੰ ਖਾਰਿਜ ਕਰਕੇ ਆਪਣਾ ਸੰਵਿਧਾਨ ਲਾਉਣਾ ਲਾਣਾ ਚਾਹੁੰਦੇ ਨੇ।
ਹੂੰ
ਜਦੋਂ ਸੰਵਿਧਾਨ ਸਭਾ ਬੈਠੀ ਸੀਗੀ, ਉਸ ਸਮਾਂ ਵੀ ਇਹਨਾਂ ਨੇ ਸੰਵਿਧਾਨ ਸਭਾ ਦਾ ਵਿਰੋਧ ਕੀਤਾ ਸੀਗਾ ਔਰ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਹ ਸੰਵਿਧਾਨ ਨੂੰ ਮੰਨਦੇ ਨਹੀਂ ਹੈਗੇ।
ਹੂੰ ਹੂੰ
ਤੁਹਾਨੂੰ ਯਾਦ ਹੋਊਗਾ ਦੋ ਹਜ਼ਾਰ ਦੋ ਤੱਕ ਆਰਐਸਐਸ ਦੇ ਦਫ਼ਤਰਾਂ ਦੇ ਉੱਤੇ ਉੱਪਰ ਕਦੇ ਹਿੰਦੁਸਤਾਨ ਦਾ ਝੰਡਾ ਨਹੀਂ ਲਹਿਰਾਇਆ ਗਿਆ ਸੀਗਾ।
ਹੂੰ
ਤੀਜਾ ਜਿਹੜਾ ਹਿੰਦੁਸਤਾਨ ਦਾ ਬੁਨਿਆਦੀ ਖਿਆਲ ਹੈਗਾ ਕਿ ਚਾਹੇ ਕਿਸੇ ਫਿਰਕੇ, ਕਿਸੇ ਜਾਤ, ਕਿਸੇ
ਜੀ।
ਸਮੁਦਾਇ ਨਾਲ ਲੋਕ ਸੰਬੰਧਿਤ ਹੋਣ, ਸਭ ਨੂੰ ਬਰਾਬਰੀ ਦਾ ਦਰਜਾ ਦੇਣਾ ਚਾਹੀਦਾ ਹੈ। ਜਿਹੜਾ ਖਿਆਲ ਆਪਾਂ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਪਰੋਇਆ, ਉਸ ਖਿਆਲ ਨੂੰ ਬਚਾਉਣ ਦੀ ਚੋਣ ਹੈਗੀ ਹੈ। ਸੋ ਇਸ ਲਈ ਚੰਡੀਗੜ੍ਹ ਦੇ ਮੁੱਦੇ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਦਸ ਸਾਲ ਇੱਥੇ ਭਾਜਪਾ ਦੇ ਸਾਂਸਦ ਰਹੇ। ਹੁਣ ਮੈਂ ਉਹਨਾਂ ਬਾਰੇ ਕੁਝ ਬੋਲਣਾ ਨਹੀਂ ਚਾਹੁੰਦਾ, ਸਾਡੀ ਵੱਡੀ ਭੈਣ ਨੇ, ਬਿਮਾਰ ਨੇ, ਮੇਰਾ ਸ਼ਿਸ਼ਟਾਚਾਰ ਇਜਾਜ਼ਤ ਨਹੀਂ ਦਿੰਦੀ ਹੈਗੀ ਕਿ ਕਿਸੇ ਦੀ ਮੈਂ ਆਲੋਚਨਾ ਕਰਾਂ, ਪਰ ਬੁਨਿਆਦੀ ਗੱਲ ਇਹ ਹੈਗੀ ਹੈ ਕਿ ਭਾਜਪਾ ਨੇ ਦਸ ਵਰਿਆਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੱਖ ਨਹੀਂ ਕੀਤਾ।
ਕਿਰਨ ਖੇਰ।
ਉੱਪਰ ਇਹਨਾਂ ਦੀ ਕੇਂਦਰ ਸਰਕਾਰ, ਥੱਲੇ ਇਹਨਾਂ ਦੇ ਐਮਪੀ, ਉਹ ਤੋਂ ਥੱਲੇ ਇਹਨਾਂ ਦੀ ਮਿਊਨਿਸਪਲ ਕਾਰਪੋਰੇਸ਼ਨ ਅੱਠ ਸਾਲ ਤੱਕ, ਸੰਜੇ ਟੰਡਨ ਪ੍ਰਧਾਨ ਅੱਠ ਸਾਲ ਤੱਕ ਭਾਰਤੀ ਜਨਤਾ ਪਾਰਟੀ ਦੇ ਚੰਡੀਗੜ੍ਹ ਦੇ, ਔਰ ਇਹਨਾਂ ਨੇ ਡੱਕਾ ਨਹੀਂ ਤੋੜਿਆ ਹੈਗਾ। ਜਿਹੜੇ ਛਪੰਜਾ ਦੇ ਛਪੰਜਾ ਵਾਅਦੇ ਕੀਤੇ ਸੀਗੇ ਬੀਬੀ ਕਿਰਨ ਖੇਰ ਹੋਰਾਂ ਨੇ ਆਪਣੇ ਚੁਣਾਵ ਘੋਸ਼ਣਾ ਪੱਤਰ 'ਚ, ਇੱਕ ਵਾਅਦਾ ਨਹੀਂ ਪੂਰਾ ਕੀਤਾ, ਇੱਕ, not a single one out of the fifty-six. ਸੋ ਇਸ ਲਈ ਅੱਜ ਚੰਡੀਗੜ੍ਹ ਦੇ ਵਿੱਚ ਬਹੁਤ ਗੁੱਸਾ ਹੈਗਾ। ਔਰ ਉਸ ਤੋਂ ਬਾਅਦ ਸੋਨੇ ਤੇ ਸੁਹਾਗਾ ਕਿ ਤੁਸੀਂ ਲੋਕਤੰਤਰ ਦਾ ਕਤਲ ਕਰਤਿਆ, ਲੋਕਤੰਤਰ ਮਾਰਤਿਆ ਤੁਸੀਂ ਲੋਕ ਰਾਜ ਚੰਡੀਗੜ੍ਹ ਦੇ ਵਿੱਚ।
ਹੂੰ
ਵੋਟਾਂ ਕਿਸ ਦੀਆਂ, ਮੇਅਰ ਕਿਸ ਦਾ, ਉਹ ਦੇਖਿਆ ਨਹੀਂ ਤੁਸੀਂ? ਮਸੀ ਤੁਸੀਂ ਵੀ ਦਿਖਾਇਆ ਹੋਊਗਾ, ਕਦੇ ਇੱਧਰ ਝਾਕਦਾ ਇੱਕ ਉੱਧਰ ਝਾਕਦਾ ਸੀਗਾ, ਔਰ ਵੋਟਾਂ ਕਿ ਕਿਹਨੇ ਨੇ ਇਨਵੈਲਿਡ ਕਰਦਾ ਸੀਗਾ।
ਬਿਲਕੁਲ ਬਿਲਕੁਲ।
ਔਰ ਜੇ ਉੱਚਤਮ ਨਿਆਲੇ ਨੇ ਆਪਣੇ ਵਿਸ਼ੇਸ਼ ਅਖਤਿਆਰਾਂ ਦਾ ਉਪਯੋਗ ਕਰਕੇ ਦਖਲ ਨਾ ਦਿੰਦਾ ਹੁੰਦਾ, ਦਖਲ ਨਾ ਦਿੱਤਾ ਹੁੰਦਾ, ਤਾਂ ਇਹਦਾ ਲੋਕ ਰਾਜ ਖਤਮ ਹੋ ਗਿਆ ਸੀਗਾ ਇੱਥੇ। ਇਹ ਬੁਨਿਆਦੀ ਮੁੱਦੇ ਨੇ ਜਿਨ੍ਹਾਂ ਤੇ ਚੋਣ ਲੜੀ ਜਾ ਰਹੀ ਹੈ।
ਅੱਛਾ, ਤੁਸੀਂ ਜਦੋਂ ਇੱਥੇ ਅਨੰਦਪੁਰ ਤੋਂ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਤਾਂ ਤੁਹਾਡੇ ਕੈਬਨਿਟ ਕੁਲੀਗ ਵੀ ਰਹੇ ਨੇ ਪਵਨ ਬੰਸਲ, ਤਾਂ ਉਹਨਾਂ ਨਾਲ ਹੁਣ ਟੈਕਲ ਕਿਵੇਂ ਕਰ ਰਹੇ ਹੋ? ਉਹਨਾਂ ਦਾ ਵਿਰੋਧ ਵੀ ਜਤਾਇਆ ਗਿਆ।
ਦੇਖੋ, ਇੱਦਾਂ ਹੈ,
ਹੂੰ
ਇਹ ਮੇਰਾ ਘਰ ਹੈ ਚਾਰ ਸੈਕਟਰ ਚੰਡੀਗੜ੍ਹ 'ਚ।
ਹੂੰ
ਇੱਥੋਂ ਦੋ ਸੌ ਮੀਟਰ ਤੇ ਮੇਰਾ ਹਲਕਾ ਸ਼ੁਰੂ ਹੁੰਦਾ ਹੈ ਸ੍ਰੀ ਅਨੰਦਪੁਰ ਸਾਹਿਬ, ਇੱਥੋਂ ਐਗਜ਼ੈਕਟਲੀ ਦੋ ਸੌ ਮੀਟਰ ਤੇ, ਠੀਕ ਹੈ। ਸੋ ਇਹ ਮੈਨੂੰ ਬਹੁਤ ਮਾਣ ਪ੍ਰਾਪਤ ਹੈ ਕਿ ਮੈਂ ਗੁਰੂਆਂ ਦੀ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਿਰਜਿਆ ਸੀਗਾ, ਉਹਦੀ ਪੰਜ ਸਾਲ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਔਰ ਮੈਂ ਪੰਜ ਸਾਲ ਬਹੁਤ ਹੀ ਸ਼ਿੱਦਤ ਨਾਲ ਸੇਵਾ ਨਿਭਾਈ ਹੈ।
ਹੂੰ ਹੂੰ ਹੂੰ
ਸ੍ਰੀ ਅਨੰਦਪੁਰ ਸਾਹਿਬ 'ਚ ਪੰਦਰਾਂ ਸੌ ਪਿੰਡ ਨੇ, ਮੈਂ ਗਿਆਰਾਂ ਸੌ ਪੰਦਰਾਂ ਪਿੰਡਾਂ 'ਚ ਆਪ ਉਚੇਚਾ ਕੋਵਿਡ ਦੇ ਬਾਵਜੂਦ ਜਾ ਕੇ ਆਇਆ।
ਹੂੰ
ਅਸੀਂ ਅਠਾਰਾਂ ਕਰੋੜ ਆਪਣੀ ਐਮਪੀ ਲੈਡ ਦੀ ਉੱਥੇ ਗ੍ਰਾਂਟ ਵੰਡੀ ਹੈ। ਕੋਈ ਇਹੋ ਜਿਹਾ ਸ਼ਹਿਰ ਨਹੀਂ ਅਠਾਰਾਂ ਸ਼ਹਿਰਾਂ ਦੇ ਵਿੱਚੋਂ ਜਿੱਥੇ ਮੈਂ ਉਚੇਚਾ ਆਪ ਦਸ ਵਾਰੀ ਨਾ ਗਿਆ ਹੋਵਾਂ। ਸੋ ਇਸ ਲਈ ਜਿਹੜੀ ਰਹੀ ਚੰਡੀਗੜ੍ਹ ਦੀ ਗੱਲ, ਦੇਖੋ ਪਵਨ ਬੰਸਲ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਸਾਡੇ ਸੀਨੀਅਰ ਕੋਲੀਗ ਰਹੇ ਨੇ। ਤੁਸੀਂ ਦੇਖਿਆ ਹੋਊਗਾ ਕਿ ਮੈਂ ਆਪਣੇ ਐਕਸ ਦੇ ਉੱਪਰ ਇੱਕ ਪੋਸਟ ਪਾਈ ਸੀ ਕਿ ਇਕੱਤੀ ਮਾਰਚ ਉੱਨੀ ਸੌ ਚੁਰਾਸੀ ਨੂੰ ਜਦ ਮੈਂ ਆਪਣਾ ਪਹਿਲਾ ਭਾਸ਼ਣ, ਮੈਂ ਜਨਰਲ ਸੈਕਟਰੀ ਸੀਗਾ ਪੰਜਾਬ ਦੀ National Students Union of India ਦਾ, ਜਿਹੜੀ ਸਾਡੀ ਛਾਤਰਾਂ ਦੀ ਵਿਦਿਆਰਥੀਆਂ ਦੀ ਜਥੇਬੰਦੀ ਹੈ, ਮੈਂ ਆਪਣਾ ਪਹਿਲਾ ਭਾਸ਼ਣ ਪਵਨ ਬੰਸਲ ਜੀ ਦੀ ਆਨਰ 'ਚ ਦਿੱਤਾ ਸੀ ਜਦੋਂ ਉਹ ਪੰਜਾਬ ਤੋਂ ਨਿਰਵਿਰੋਧ ਰਾਜ ਸਭਾ ਦੇ ਮੈਂਬਰ ਚੁਣੇ ਗਏ ਸੀਗੇ, ਕਿਉਂਕਿ ਅਕਾਲੀ ਦਲ ਨੇ ਉਸ ਚੋਣ ਦਾ ਬਾਈਕਾਟ ਕੀਤਾ ਸੀਗਾ।
ਹੂੰ ਹੂੰ ਜੀ।
ਸੋ ਮੈਂ ਬੜੇ ਲੰਬੇ ਸਮੇਂ ਤੋਂ ਉਹਨਾਂ ਦੀ ਇੱਜ਼ਤ ਕਰਦਾ ਰਿਹਾ ਹੈਗਾ, ਮੈਂ ਉਹਨਾਂ ਦੀ ਭਾਵਨਾਵਾਂ ਸਮਝ ਸਕਦਾ ਹੈਗਾ, ਮੈਂ ਉਹਨਾਂ ਨਾਲ ਸੰਪਰਕ 'ਚ ਹੈ ਔਰ ਮੈਨੂੰ ਪੂਰਾ ਪੂਰੀ ਉਮੀਦ ਹੈ ਕਿ ਉਹ ਆਪਣਾ ਆਸ਼ੀਰਵਾਦ ਸਾਡੇ ਨੂੰ ਦੇਣਗੇ ਔਰ ਸਾਡੀ ਚੋਣ ਪ੍ਰਚਾਰ ਦਾ ਹਿੱਸਾ ਬਣਨਗੇ, ਕਿਉਂਕਿ ਇਸ ਚੋਣ ਦਾ ਮੁੱਦਾ ਮਨੀਸ਼ ਤਿਵਾੜੀ ਨਹੀਂ ਹੈ।
ਹੂੰ
ਇਸ ਚੋਣ ਦਾ ਮੁੱਦਾ ਇੱਕ ਨੁਮਾਇੰਦਾ ਬਦਲ ਕੇ ਦੂਜਾ ਨੁਮਾਇੰਦਾ ਚੁਣਨਾ ਨਹੀਂ ਹੈਗਾ।
ਹੂੰ
ਇਸ ਚੋਣ ਦਾ ਮੁੱਦਾ ਸਰਕਾਰ ਮਹਿਜ਼ ਸਰਕਾਰ ਬਦਲਣਾ ਨਹੀਂ ਹੈ। ਇਸ ਚੋਣ ਦਾ ਮੁੱਦਾ ਮੁਲਕ ਬਚਾਉਣਾ ਹੈਗਾ ਔਰ ਮੁਲਕ ਦੀ ਬਚਾਉਣ ਦੀ ਲੜਾਈ ਦੇ ਵਿੱਚ ਜਿਹੜੇ ਸਾਰੀਆਂ ਰਾਸ਼ਟਰਵਾਦੀ, ਪ੍ਰਗਤੀਸ਼ੀਲ, ਪੰਥ ਨਿਰਪੇਖ ਤਾਕਤਾਂ ਨੇ, ਉਹ ਸਾਰੀਆਂ ਇਕਮੁੱਠ ਹੋ ਕੇ ਜੇ ਹਮਲਾ ਨਹੀਂ ਮਾਰਨਗੀਆਂ ਤਾਂ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਮਨੀਸ਼ ਜੀ, ਬੀਜੇਪੀ ਨੇ ਕਿਰਨ ਖੇਰ ਲਗਾਤਾਰ ਦਸ ਸਾਲ ਸਾਂਸਦ ਰਹੇ ਨੇ, ਉਹਨਾਂ ਨੂੰ ਬਦਲ ਕੇ ਇੱਥੋਂ ਲੋਕਲ ਸੰਜੇ ਟੰਡਨ ਨੂੰ ਉਮੀਦਵਾਰ ਬਣਾਇਆ। ਲੱਗਦਾ ਨਹੀਂ ਕਿ ਬੀਜੇਪੀ ਇਸ ਵਾਰ ਸੈਲੀਬ੍ਰਿਟੀ ਨੂੰ ਬਦਲ ਰਹੀ ਹੈ? ਉਧਰ ਗੁਰਦਾਸਪੁਰ ਤੋਂ ਬਦਲਤਾ, ਲੋਕਲ ਉੱਥੇ ਬੱਬੂ ਜੀ ਨੇ, ਇੱਥੇ ਟੰਡੇ ਜੀ ਨੇ। ਕਿੰਨਾ ਇਹ ਵਰਕ ਕਰਨ ਵਾਲਾ ਆਈਡੀਆ?
ਦੇਖੋ, ਉਹ ਤਾਂ ਬੀਜੇਪੀ ਦੇ ਆਪਣੇ ਫੈਸਲੇ ਨੇ। ਉਹ ਤਾਂ ਪੰਜ ਸਾਲ ਵੜਿਆ ਨਹੀਂ ਗੁਰਦਾਸਪੁਰ, ਇਹਨੇ ਦਸ ਸਾਲ ਇੱਥੇ ਕੋਈ ਕੰਮ ਨਹੀਂ ਕੀਤਾ।
ਹੂੰ
ਮਾਫ ਕਰਨਾ, ਭਾਜਪਾ ਦਾ ਅੱਠ ਸਾਲ ਪ੍ਰਧਾਨ ਰਿਹਾ ਹੈਗਾ, ਇਹ ਦੱਸੇ ਕਿ ਇੱਕ ਚੰਡੀਗੜ੍ਹ ਦਾ ਵੱਡਾ ਮਸਲਾ ਹੱਲ ਕੀਤਾ ਹੋਵੇ, ਇੱਕ, ਨਾਟ ਅ ਸਿੰਗਲ ਵਨ।
ਹੂੰ ਹੂੰ ਹੂੰ
ਸਾਰੀਆਂ ਗੱਲਾਂ ਉੱਥੇ ਦੀਆਂ ਉੱਥੀਆਂ ਖੜੀਆਂ ਨੇ। ਲੀਜ਼ ਟੂ ਫ੍ਰੀ ਹੋਲਡ ਉੱਥੇ ਖੜੀ ਹੈਗੀ ਹੈ, ਜਿਹੜਾ ਆਪਣਾ ਨੀਡ ਬੇਸ ਚੇਂਜਸ ਵਾਲੀ ਗੱਲ ਹੈਗੀ ਹੈ ਫਲੈਟਾਂ ਦੀ, ਉਹ ਉੱਥੇ ਖੜੀ ਹੈਗੀ ਹੈ। ਉਸ ਤੋਂ ਇਲਾਵਾ ਜਿਹੜੀ ਪਾਰਕਿੰਗ ਦਾ ਮੁੱਦਾ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਹੋਰ ਕਿਆ ਕਹਿੰਦੇ ਨੇ ਜਟਿਲ ਹੁੰਦਾ ਜਾ ਰਿਹਾ ਹੈਗਾ। ਉਸ ਤੋਂ ਇਲਾਵਾ ਤੁਹਾਡਾ ਜਿਹੜਾ ਮੈਟਰੋ ਹੈ, ਮੈਟਰੋ ਦਾ ਬੀਬੀ ਕਿਰਨ ਖੇਰ ਵਿਰੋਧ ਕਰਦੀ ਰਹੀ ਕਿ ਇੱਥੇ ਸਾਰਾ ਸ਼ਹਿਰ ਪੱਟਿਆ ਜਾਊਗਾ।
ਹੂੰ
ਮੈਨੂੰ ਇੱਕ ਗੱਲ ਤਾਂ ਦੱਸੋ ਜਿਹੜੀ ਇਹਨਾਂ ਨੇ ਪਿਛਲੇ ਦਸ ਸਾਲ 'ਚ ਕੀਤੀ ਹੋਵੇ। ਦਸ ਸਾਲ ਬਈ ਇਹ ਕਹਿੰਦੇ ਡਬਲ ਇੰਜਨ ਸਰਕਾਰ, ਇੱਥੇ ਤਾਂ ਟ੍ਰਿਪਲ ਇੰਜਨ ਸੀਗਾ ਬਈ, ਉੱਪਰ
ਹੂੰ ਨੀਚੇ ਪ੍ਰਧਾਨ ਵੀ ਸੀ, ਹੂੰ
ਦੇ ਐਨਡੀਏ ਭਾਜਪਾ, ਫਿਰ ਐਮਪੀ, ਠੀਕ ਹੈ, ਫਿਰ ਫਿਰ ਕਾਰਪੋਰੇਸ਼ਨ, ਤੇ ਉਹ ਬਿਲਕੁਲ ਤਿੰਨੋਂ ਇੰਜਨ ਹੀ ਫੁੱਸ ਹੋ ਗਏ ਨੇ।
ਪ੍ਰਧਾਨ, ਹੂੰ ਹੂੰ
ਉਹ ਇੱਦਾਂ ਲੱਗਦਾ ਹੈਗਾ ਕਿ ਤਿੰਨਾਂ ਇੰਜਨਾਂ ਦਾ ਡੀਜ਼ਲ ਚੱਲਣ ਤੋਂ ਪਹਿਲਾਂ ਹੀ ਖਤਮ ਹੋ ਗਿਆ ਹੈਗਾ।
ਅੱਛਾ ਮਨੀਸ਼ ਜੀ, ਤੁਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਸਰਗਰਮ ਸਰਗਰਮ ਰਹੇ ਹੋ, ਤਾਂ ਹੁਣ ਇਸ ਵੇਲੇ ਪੰਜਾਬ ਦਾ ਮਾਹੌਲ ਕੀ ਹੈ? ਤੁਹਾਡੇ ਬਹੁਤ ਸਾਰੇ ਲੀਡਰ ਟਿਕਟਾਂ ਤੋਂ ਬਾਅਦ ਜਿਹੜੇ ਨੇ ਨਾਰਾਜ਼ ਨੇ, ਔਰ ਤੁਹਾਡੇ ਲੁਧਿਆਣਾ ਦਾ ਜ਼ਿਕਰ ਕੀਤਾ, ਰਵਨੀਤ ਬਿੱਟੂ ਟਕਸਾਲੀ ਕਾਂਗਰਸੀ, ਮੁੱਖ ਮੰਤਰੀ ਦਾ ਪਰਿਵਾਰ, ਪਾਰਟੀ ਦਾ ਛੱਡ ਜਾਣਾ, ਮਨੀਸ਼ ਜੀ ਕੀ ਲੱਗਦਾ? ਬਹੁਤ ਸੀਨੀਅਰ ਹੋ ਤੁਸੀਂ।
ਦੇਖੋ, ਬਹੁਤ ਮੰਦਭਾਗੀ ਗੱਲ ਹੈ, ਬਿੱਟੂ ਜੀ ਐਮਪੀ ਤਾਂ ਤਿੰਨ ਵਾਰੀ ਰਹੇ ਨੇ, ਪਰ ਆਪਣੇ ਛੋਟੇ ਭਰਾ ਨੇ, ਪਰ ਉਹ ਸਰਦਾਰ ਬੇਅੰਤ ਸਿੰਘ ਜੀ ਦੀ ਜਿਹੜੀ ਕੁਰਬਾਨੀ ਸੀਗੀ ਇਸ ਦੇਸ਼ ਦੀ ਏਕਤਾ ਔਰ ਅਖੰਡਤਾ ਵਾਸਤੇ, ਜਿਹੜੇ ਉਹ ਜਮਾਂਦਰੂ ਕਾਂਗਰਸੀ ਸਨ, ਉਹਨਾਂ ਦੇ
ਹੂੰ ਹੂੰ ਹੂੰ
ਲੈਗੇਸੀ ਦੇ ਉੱਪਰ, ਉਹਨਾਂ ਦੀ ਵਿਰਾਸਤ ਦੇ ਉੱਪਰ ਬਿੱਟੂ ਜੀ ਨੇ ਬਹੁਤ ਵੱਡਾ ਦਾਗ ਲਾਇਆ।
ਹੂੰ
ਮੈਂ ਜ਼ਿਆਦਾ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਬਿੱਟੂ ਜੀ ਨੂੰ ਅਹਿਸਾਸ ਹੋਊਗਾ ਕਿ ਕਿੰਨੀ ਵੱਡੀ ਉਹਨਾਂ ਨੇ ਗਲਤੀ ਕੀ ਹੈ ਕੀਤੀ ਹੈਗੀ ਹੈ। ਉਹ ਇੱਕ ਉਰਦੂ ਦਾ ਸ਼ੇਰ ਹੈ
ਹੂੰ
ਕਿ वक्त की आंखों ने वो फलक भी देखे हैं, लम्हों ने गलती की और सदियों ने सज़ा पाई है। ਬਿੱਟੂ ਜੀ ਨੂੰ ਅਹਿਸਾਸ ਹੋਊਗਾ ਕਿ ਉਹਨਾਂ ਨੇ ਕੀ ਕੀਤਾ ਹੈ।
ਮੇਰਾ ਲਾਸਟ ਸਵਾਲ ਹੈ, ਤੁਸੀਂ ਇਹ ਜ਼ਿਕਰ ਕਰਿਆ ਵੀ ਮੈਂ ਅਨੰਦਪੁਰ ਸਾਹਿਬ ਤੋਂ ਲੜਨਾ ਚਾਹੁੰਦਾ, ਕਿ ਤੁਹਾਡੀ ਚੁਆਇਸ ਚੰਡੀਗੜ੍ਹ ਤੋਂ ਸੀਗੀ?
ਦੇਖਿਓ, ਮੇਰੀ ਕੋਈ ਚੋਇਸ ਨਹੀਂ ਸੀ।
ਹੂੰ
ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਰਿਹਾ ਸੀਗਾ।
ਹੂੰ
ਅਗਰ ਪਾਰਟੀ ਮੈਨੂੰ ਹੁਕਮ ਕਰਦੀ, ਮੈਂ ਉੱਥੇ ਪੰਜ ਸਾਲ ਇੰਨਾ ਕੰਮ ਕੀਤਾ ਹੈ, ਇੰਨਾ ਕੰਮ ਕੀਤਾ ਹੈਗਾ ਕਿ ਮੈਨੂੰ ਬਿਲਕੁਲ ਉੱਥੇ ਜਿੱਤਣ ਦੀ ਇੱਕ ਪ੍ਰਤੀਸ਼ਤ ਵੀ ਪ੍ਰੋਬਲਮ ਨਹੀਂ ਸੀ।
ਹੂੰ ਹੂੰ
ਇਹ ਕਹਿੰਦੇ ਨੇ ਕਿ ਜੀ ਮਨੀਸ਼ ਤਿਵਾਰੀ ਹਲਕਾ ਛੱਡ ਗਿਆ। ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ, ਪਟਿਆਲੇ ਵਿਧਾਨ ਸਭਾ ਦੀ ਚੋਣ ਕੌਣ ਲੜਨ ਗਿਆ ਸੀਗਾ? ਇਹਨਾਂ ਤੋਂ ਤਾਂ ਸੱਤਾ ਦੀ ਇੰਨੀ ਮਹੱਤਵ ਆਕਾਂਕਸ਼ਾ ਹੈਗੀ ਹੈ ਕਿ ਜਿਹੜੀ ਚੋਣ ਆਉਂਦੀ ਹੈ, ਚਾਹੇ ਉਹ ਵਿਧਾਨ ਸਭਾ ਦੀ ਹੋਵੇ, ਚਾਹੇ ਲੋਕ ਸਭਾ ਦੀ ਹੋਵੇ, ਚਾਹੇ ਜ਼ਿਲ੍ਹਾ ਪਰਿਸ਼ਦ ਦੀ ਹੋਵੇ, ਚਾਹੇ ਪੰਚਾਇਤ ਦੀ ਹੋਵੇ, ਚਾਹੇ ਕਿਆ ਕਹਿੰਦੇ ਨੇ ਆਪਣਾ ਬਲਾਕ ਸੰਮਤੀ ਦੀ ਹੋਵੇ, ਜਾਂ ਮੈਂ ਕੈਂਡੀਡੇਟ ਜਾਂ ਮੇਰਾ ਪਰਿਵਾਰ ਕੈਂਡੀਡੇਟ। ਪਟਿਆਲੇ ਕੌਣ ਗਿਆ ਸੀ ਵਿਧਾਨ ਸਭਾ ਦੀ ਚੋਣ ਲੜਨ? ਅਗਰ ਸ੍ਰੀ ਅਨੰਦਪੁਰ ਸਾਹਿਬ ਤੋਂ ਇੰਨਾ ਪਿਆਰ ਸੀਗਾ ਤੇ ਨੌ ਵਿਧਾਨ ਸਭਾ ਦੇ ਹਲਕੇ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਉੱਥੋਂ ਵਿਧਾਨ ਸਭਾ ਦੀ ਚੋਣ ਕਿਉਂ ਨਹੀਂ ਲੜੀ?
ਠੀਕ ਹੈ, ਬਹੁਤ ਮਿਹਰਬਾਨੀ। ਸੋ ਇਸ ਵੇਲੇ ਫਾਰਮਰ ਮਿਨਿਸਟਰ ਨੇ ਮਨੀਸ਼ ਤਿਵਾੜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਆਪਣਾ ਲਹਿਜ਼ਾ ਹੈ ਕਿਉਂਕਿ ਬਹੁਤ ਵੱਡੇ ਸਿਆਸਤਦਾਨ ਨੇ, ਕਹਿੰਦੇ ਮੈਂ ਕਿਸੇ ਦੇ ਅਕਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਤਨਕੀਦਾਂ ਇਹ ਨੇ ਕਿ ਦਸ ਸਾਲ ਦੇ ਵਿੱਚ ਪਹਿਲਾਂ ਇਹ ਦੱਸੋ ਕਿ ਚੰਡੀਗੜ੍ਹ ਦਾ ਕਿਹੜਾ ਮਸਲਾ ਹੱਲ ਕੀਤਾ ਗਿਆ। ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਸਰਗਰਮ ਸਰਗਰਮ ਰਹੇ ਨੇ। ਤਾਂ ਰਵਨੀਤ ਬਿੱਟੂ, ਇੱਕ ਉਰਦੂ ਦਾ ਸ਼ੇਰ ਇਹਨਾਂ ਨੇ ਸਾਂਝਾ ਕੀਤਾ ਕਿ ਦੁੱਖ ਜ਼ਰੂਰ ਹੋਊਗਾ, ਦਾਦੇ ਦੀ ਵਿਰਾਸਤ ਨੂੰ ਉਹ ਕਾਇਮ ਨਹੀਂ ਰੱਖ ਸਕੇ। ਕੈਮਰਾਮੈਨ ਸ਼ਾਹ ਨਵਾਜ਼ ਤੇ ਹੈਪੀ ਰੋਸ਼ਨ ਨਾਲ ਗਗਨ ਸ਼ੁਕਲਾ।